ਸਤਿ ਸ਼੍ਰੀ ਅਕਾਲ ਜੀ, Canada news bulletin ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕੋਮਲ ਕਪੂਰ ਸਵਾਗਤ ਕਰਦੇ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਅਹਿਮ ਸੁਰਖੀਆਂ ਤੇ। ਕੈਨੇਡਾ ਦੀ ਮਹਿੰਗਾਈ 'ਚ ਮੁੜ ਹੋਇਆ ਵਾਧਾ, ਕਰਿਆਨੇ ਦੀਆਂ ਕੀਮਤਾਂ ਉੱਤੇ ਪਿਆ ਭਾਰੀ ਅਸਰ। ਡੈਨੀਅਲ ਸਮਿਥ ਨੇ ਟਰੂਡੋ ਨੂੰ ਲਿਖਿਆ ਪੱਤਰ, ਅਲਬਰਟਾ ਫੈਡਰਲ ਡੈਂਟਲ ਪਲਾਨ ਤੋਂ ਹੋਵੇਗਾ ਬਾਹਰ। Ontario ਸਾਇੰਸ ਸੈਂਟਰ ਨੇ ਵਰਕਰਾਂ ਨੂੰ ਦਿੱਤਾ ਵੱਡਾ ਝਟਕਾ। Ontario ਸਾਇੰਸ ਸੈਂਟਰ 50 ਤੋਂ ਵੱਧ ਕਰਮਚਾਰੀਆਂ ਦੀ ਕਰੇਗਾ ਛਾਂਟੀ। Ottawa ਦੇ ਸਾਬਕਾ ਡਿਪਟੀ ਪੁਲਿਸ ਮੁਖੀ ਉੱਤੇ ਜਿਨਸੀ ਸ਼ੋਸ਼ਣ ਦੇ ਦੋਸ਼, ਉਦੈ ਜਸਵਾਲ ਉੱਤੇ ਲੱਗੇ ਇੱਕ ਔਰਤ ਦੇ ਨਾਲ ਜਿਨਸੀ ਸ਼ੋਸ਼ਣ ਕਰਨ ਦੇ ਦੋਸ਼। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਵਾਸੀਆਂ ਨੂੰ ਇੱਕ ਵਾਰ ਫੇਰ ਵੱਡਾ ਝਟਕਾ ਲੱਗਿਆ ਹੈ, ਜਦੋਂ ਕੈਨੇਡਾ ਦੇ ਵਿੱਚ ਇੱਕ ਵਾਰ ਫੇਰ ਮਹਿੰਗਾਈ ਨੇ ਮੁੜ ਵਾਧਾ ਕਰ ਲਿਆ ਹੈ ਅਤੇ ਇਸ ਮਹਿੰਗਾਈ ਦਾ ਸਭ ਤੋਂ ਵੱਧ ਅਸਰ ਕਰਿਆਨੇ ਦੀਆਂ ਕੀਮਤਾਂ ਉੱਤੇ ਪਿਆ ਹੈ। ਸਟੈਟਿਸਟਿਕਸ ਕੈਨੇਡਾ ਦੇ ਤਾਜ਼ਾ ਅੰਕੜੇ ਦਰਸਾਉਂਦੇ ਨੇ ਕਿ ਮਹਿੰਗਾਈ ਅਸਲ ਦੇ ਵਿੱਚ ਗਲਤ ਦਿਸ਼ਾ ਦੇ ਵਿੱਚ ਚੜ੍ਹੀ ਹੈ। ਮਈ ਦੇ ਮਹਿੰਗਾਈ ਦੇ ਅੰਕੜਿਆਂ ਦੇ ਵਿੱਚ ਇੱਕ ਹੈਰਾਨੀਜਨਕ ਵਾਧਾ ਜੁਲਾਈ ਦੇ ਵਿੱਚ ਬੈਂਕ ਆਫ ਕੈਨੇਡਾ ਦੇ ਵੱਲੋਂ ਇੱਕ ਹੋਰ ਵਿਆਜ ਦਰ ਦੇ ਵਿੱਚ ਕਟੌਤੀ ਦੀਆਂ ਉਮੀਦਾਂ ਉੱਤੇ ਪਾਣੀ ਫੇਰ ਰਿਹਾ ਹੈ। ਸਟੈਟਿਸਟਿਕਸ ਕੈਨੇਡਾ ਨੇ ਮੰਗਲਵਾਰ ਨੂੰ ਕਿਹਾ ਕਿ ਮਈ ਦੇ ਵਿੱਚ ਮਹਿੰਗਾਈ 'ਚ ਤੇਜ਼ੀ ਆਈ ਕਿਉਂਕਿ ਸੇਵਾਵਾਂ ਅਤੇ ਕਰਿਆਨੇ ਦੀਆਂ ਕੀਮਤਾਂ ਵਿੱਚ ਵਾਧਾ ਹੋਇਆ ਹੈ। ਏਜੰਸੀ ਨੇ ਕਿਹਾ ਕਿ ਮਈ ਦੇ ਵਿੱਚ ਮਹਿੰਗਾਈ ਦੀ ਸਾਲਾਨਾ ਦਰ 2.9% ਸੀ। ਇਹ ਅਪ੍ਰੈਲ ਦੀ 2.7% ਸਾਲਾਨਾ ਦਰ ਤੋਂ ਵੱਧ ਹੈ। ਸਟੈਟਿਸਟਿਕਸ ਕੈਨੇਡਾ ਨੇ ਇਹ ਵੀ ਕਿਹਾ ਹੈ ਕਿ ਸੇਵਾਵਾਂ ਤੇ ਮਹਿੰਗਾਈ ਨੇ ਸਿਰਲੇਖ ਦੇ ਅੰਕੜੇ ਨੂੰ ਵਧਾ ਦਿੱਤਾ ਕਿਉਂਕਿ ਕੈਨੇਡੀਅਨਾਂ ਨੇ ਕਿਰਾਏ, ਸੈੱਲ ਸੇਵਾਵਾਂ, ਯਾਤਰਾ ਟੂਰ ਅਤੇ ਹਵਾਈ ਆਵਾਜਾਈ ਉੱਤੇ ਜ਼ਿਆਦਾ ਭੁਗਤਾਨ ਕੀਤਾ। ਏਜੰਸੀ ਨੇ ਨੋਟ ਕੀਤਾ ਕਿ ਸੰਯੁਕਤ ਰਾਜ ਦੀ ਯਾਤਰਾ ਨੇ ਯਾਤਰਾ ਦੇ ਖਰਚਿਆਂ ਵਿੱਚ ਵਾਧਾ ਕੀਤਾ ਹੈ। ਕਰਿਆਨੇ ਦੀਆਂ ਕੀਮਤਾਂ ਦੇ ਵਿੱਚ ਥੋੜ੍ਹੀ ਤੇਜ਼ੀ ਆਈ। ਇੱਥੇ ਸਾਲਾਨਾ ਮਹਿੰਗਾਈ ਦਰ ਅਪ੍ਰੈਲ ਦੀ ਰਫ਼ਤਾਰ ਦੇ ਨਾਲੋਂ 0.1% ਅੰਕ ਵੱਧ ਕੇ 1.5% ਵੱਧ ਗਈ। ਕਰਿਆਨੇ ਦੀਆਂ ਕੀਮਤਾਂ ਵਿੱਚ ਮਹੀਨਾ ਦਰ ਮਹੀਨਾ ਵਾਧਾ ਜਨਵਰੀ 2023 ਤੋਂ ਬਾਅਦ ਸਭ ਤੋਂ ਵੱਧ ਦੇਖਿਆ ਗਿਆ ਸੀ। ਸਟੈਟਕੈਨ ਨੇ ਕਿਹਾ ਕਿ ਇੱਥੇ ਤਾਜ਼ੇ ਫਲ ਅਤੇ ਸਬਜ਼ੀਆਂ, ਮੀਟ ਅਤੇ ਗੈਰ ਅਲਕੋਹਲ ਵਾਲੇ ਪੀਣ ਵਾਲੇ ਪਦਾਰਥਾਂ ਦੁਆਰਾ ਚਲਾਈਆਂ ਕੀਮਤਾਂ ਵਿੱਚ ਵੀ ਵਾਧਾ ਹੋਇਆ ਹੈ। ਸਟੀਫਨ ਬਰਾਊਨ ਕੈਪੀਟਲ ਇਕਨੋਮਿਕਸ ਦੇ ਨਾਲ ਇੱਕ ਚੈਨਲ ਨੇ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਉਪਭੋਗਤਾ ਕੀਮਤ ਸੂਚਕਾਂਕ ਦੇ ਕੁਝ ਤੱਤ ਅਸਥਿਰ ਹੁੰਦੇ ਨੇ। ਉਹ ਉਮੀਦ ਨਹੀਂ ਕਰਦੇ ਕਿ ਯਾਤਰਾ ਦੀ ਲਾਗਤ ਵਿੱਚ ਵੱਡੇ ਵਾਧੇ ਦੀ ਇਸ ਮਹੀਨੇ ਦੁਹਰਾਈ ਜਾਵੇਗੀ। ਉਦਾਹਰਨ ਦੇ ਲਈ ਭੋਜਨ ਉੱਤੇ। ਬਰਾਊਨ ਇਹ ਵੀ ਨੋਟ ਕਰਦਾ ਹੈ ਕਿ ਖੇਤੀਬਾੜੀ ਵਸਤੂਆਂ ਲਈ ਸੂਚਕ ਸੁਝਾਅ ਦਿੰਦੇ ਨੇ ਕਿ ਇੱਥੇ ਕੀਮਤਾਂ ਦਾ ਦਬਾਅ ਆਉਣ ਵਾਲੇ ਮਹੀਨਿਆਂ ਵਿੱਚ ਵੀ ਬਰਕਰਾਰ ਨਹੀਂ ਰਹੇਗਾ। ਉਹ ਸਾਰੇ ਸੁਝਾਅ ਦੇ ਰਹੇ ਨੇ ਕਿ CPI ਵਿੱਚ ਖੁਰਾਕੀ ਮਹਿੰਗਾਈ ਨੂੰ ਚੰਗਾ ਵਿਵਹਾਰ ਰੱਖਣਾ ਚਾਹੀਦਾ ਹੈ। ਇਸ ਲਈ ਉਹ ਸੱਚਮੁੱਚ ਨਹੀਂ ਸੋਚਦੇ ਕਿ ਇਸ ਬਾਰੇ ਹਜੇ ਚਿੰਤਾ ਕਰਨ ਵਾਲੀ ਕੋਈ ਗੱਲ ਹੈ।
ਅਲਬਰਟਾ ਸੰਘੀ ਡੈਂਟਲ ਯੋਜਨਾ ਤੋਂ ਬਾਹਰ ਹੋ ਰਿਹਾ, ਜਿਸ ਦੀ ਜਾਣਕਾਰੀ ਅਲਬਰਟਾ ਦੇ ਪ੍ਰੀਮੀਅਰ ਦੇ ਵੱਲੋਂ ਕੈਨੇਡੀਅਨ ਸਰਕਾਰ ਦੇ ਨਾਲ ਸਾਂਝੀ ਕੀਤੀ ਗਈ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਲਿਖੇ ਗਏ ਪੱਤਰ ਦੇ ਵਿੱਚ ਡੈਨੀਅਲ ਸਮਿਥ ਨੇ ਕਿਹਾ ਹੈ ਕਿ ਕੈਨੇਡੀਅਨ ਡੈਂਟਲ ਕੇਅਰ ਪਲਾਨ ਸੂਬਾਈ ਅਧਿਕਾਰ ਖੇਤਰ ਦੀ ਉਲੰਘਣਾ ਕਰਦਾ ਹੈ। ਅਲਬਰਟਾ ਦੇ ਪ੍ਰੀਮੀਅਰ ਨੇ ਫੈਡਰਲ ਡੈਂਟਲ ਪਲਾਨ ਤੋਂ ਬਾਹਰ ਹੋ ਜਾਣ ਬਾਰੇ ਕੈਨੇਡਾ ਸਰਕਾਰ ਨੂੰ ਦੱਸਿਆ। ਮੰਗਲਵਾਰ ਦੁਪਹਿਰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਲਿਖੇ ਪੱਤਰ ਵਿੱਚ ਡੈਨੀਅਲ ਸਮਿਥ ਨੇ ਕਿਹਾ ਕਿ ਕੈਨੇਡੀਅਨ ਡੈਂਟਲ ਪਲਾਨ ਰਾਜਸੀ ਅਧਿਕਾਰ ਖੇਤਰ ਦੀ ਉਲੰਘਣਾ ਕਰਦੀ ਹੈ। ਜੇਕਰ ਸਮੂਹ ਸਰਕਾਰ ਦੁਆਰਾ ਕੋਈ ਨਵਾਂ ਸਿਹਤ ਪ੍ਰੋਗਰਾਮ ਵਿਕਸਿਤ ਕੀਤਾ ਜਾਣਾ ਸੀ, ਤਾਂ ਇਸ ਨੂੰ ਪ੍ਰਾਂਤਾਂ ਅਤੇ ਖੇਤਰਾਂ ਦੇ ਨਾਲ ਪੂਰਨ ਸਹਿਯੋਗ ਦੇ ਨਾਲ ਕੀਤਾ ਜਾਣਾ ਚਾਹੀਦਾ ਹੈ ਅਤੇ ਇਸ ਦਾ ਐਲਾਨ ਕਰਨ ਤੋਂ ਪਹਿਲਾਂ ਚਰਚਾ ਹੋਣੀ ਚਾਹੀਦੀ ਹੈ। ਬਦਕਿਸਮਤੀ ਦੇ ਨਾਲ ਅਜਿਹਾ ਨਹੀਂ ਹੋਇਆ। ਇਸ ਪ੍ਰਕਾਰ ਅਲਬਰਟਾ ਫੈਡਰਲ ਯੋਜਨਾ ਤੋਂ ਬਾਹਰ ਨਿਕਲਣ ਅਤੇ ਅਲਬਰਟਾ ਵਾਸੀਆਂ ਦੇ ਲਈ ਆਪਣੇ ਰਾਜਸੀ ਪ੍ਰੋਗਰਾਮਾਂ ਨੂੰ ਬਣਾਈ ਰੱਖਣ ਦਾ ਇਰਾਦਾ ਰੱਖਦਾ ਹੈ। ਅਲਬਰਟਾ ਫੈਡਰਲ ਡੈਂਟਲ ਪਲਾਨ ਦੇ ਰਾਜ ਦੇ ਹਿੱਸੇ ਲਈ ਇੱਕ ਸਮਝੌਤੇ ਉੱਤੇ ਗੱਲਬਾਤ ਕਰਨਾ ਚਾਹੁੰਦਾ ਹੈ ਅਤੇ ਇਸ ਬਿਨਾਂ ਸ਼ਰਤ ਕਵਰੇਜ ਦੀ ਵਰਤੋਂ ਬਹੁਤ ਘੱਟ ਕਮਾਈ ਵਾਲੇ ਅਲਬਰਟਾ ਵਾਸੀਆਂ ਲਈ ਡੈਂਟਲ ਕਵਰੇਜ ਦਾ ਵਿਸਥਾਰ ਕਰਨ ਲਈ ਕਰੇਗਾ। ਉਹਨਾਂ ਕਿਹਾ ਕਿ ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਸੰਬੰਧਿਤ ਅਧਿਕਾਰ 2 ਸਾਲ ਦੀ ਸਮਾਂ ਸੀਮਾ ਅੰਦਰ ਆਪਸੀ ਸਹਿਮਤੀ ਦੇ ਨਾਲ ਸ਼ਰਤਾਂ ਉੱਤੇ ਗੱਲਬਾਤ ਕਰ ਸਕਦੇ ਨੇ ਅਤੇ 2026 ਤੱਕ ਬਾਹਰ ਨਿਕਲਣ ਦੀ ਯੋਜਨਾ ਵੀ ਬਣਾ ਸਕਦੇ ਨੇ। ਇਸ ਦੇ ਨਾਲ ਹੀ ਅਲਬਰਟਾ ਡੈਂਟਲ ਐਸੋਸੀਏਸ਼ਨ ਦੇ ਪ੍ਰਧਾਨ ਚੁਣੇ ਹੋਏ ਡਾਕਟਰ ਹੰਸ ਹਰਚੇਨ ਨੇ ਕਿਹਾ ਕਿ ਇਹ ਬਹੁਤ ਜ਼ਿਆਦਾ ਕਾਗਜ਼ੀ ਕਾਰਵਾਈ ਬਣਾਉਂਦਾ ਹੈ। ਇਸ ਦੇ ਨਾਲ ਹਾਲਾਂਕਿ ਇੱਥੇ ਸਿਰਫ ਇੱਕ ਅਣਜਾਣ ਹੈ, ਅਸੀਂ ਬਿਲਕੁਲ ਨਹੀਂ ਜਾਣਦੇ ਕਿ ਕੌਣ ਕਵਰੇਜ ਕਰ ਰਿਹਾ ਹੈ ਅਤੇ ਅਲਬਰਟਾ ਡੈਂਟਲ ਐਸੋਸੀਏਸ਼ਨ ਦੇ ਚੁਣੇ ਹੋਏ ਪ੍ਰਧਾਨ ਡਾਕਟਰ ਹਰਚੇਨ ਨੇ ਇਸ ਦੇ ਨਾਲ ਅੱਗੇ ਇਹ ਵੀ ਕਿਹਾ ਕਿ ਉਹ ਅਲਬਰਟਾ ਦੇ ਦੰਦਾਂ ਦੇ ਡਾਕਟਰਾਂ ਵਿੱਚੋਂ ਲਗਭਗ 60 ਤੋਂ 70% ਹਨ ਜੋ ਵਰਤਮਾਨ ਦੇ ਵਿੱਚ ਪ੍ਰੋਗਰਾਮ ਲਈ ਸਾਈਨ ਅਪ ਨਹੀਂ ਕੀਤੇ ਗਏ। ਉਹ ਗਲਤ ਜਾਣਕਾਰੀ ਨਹੀਂ, ਚਿੰਤਾਵਾਂ ਦਾ ਹਵਾਲਾ ਦਿੰਦੇ ਨੇ ਅਤੇ ਦਲੀਲ ਦਿੰਦੇ ਨੇ ਕਿ ਮਰੀਜ਼ਾਂ ਨੂੰ ਮੁਫਤ ਦੇਖਭਾਲ ਦਾ ਦਾਅਵਾ ਕੀਤਾ ਜਾ ਰਿਹਾ ਹੈ, ਜਦੋਂ ਉਹਨਾਂ ਨੂੰ ਹਜੇ ਵੀ ਜੇਬ ਵਿੱਚੋਂ ਭੁਗਤਾਨ ਕਰਨ ਦੀ ਉਮੀਦ ਕੀਤੀ ਜਾ ਸਕਦੀ ਹੈ। ਬੀਤੇ ਦਿਨੀ Ontario Public Service Employees Union ਦੇ ਵੱਲੋਂ ਘੋਸ਼ਣਾ ਕੀਤੀ ਗਈ ਹੈ ਕਿ ਲੇਵੀ ਕੈਨੇਡਾ ਦੁਆਰਾ ਨਿਯੁਕਤ ਕੀਤੇ ਗਏ 50 ਤੋਂ ਵੱਧ ਫੂਡ ਸਰਵਿਸ ਵਰਕਰਾਂ ਨੂੰ ਆਉਣ ਵਾਲੇ ਦਿਨਾਂ 'ਚ ਨੌਕਰੀ ਤੋਂ ਕੱਢ ਦਿੱਤਾ ਜਾਵੇਗਾ। ਇਹ ਛਾਂਟੀ Ontario ਸਾਇੰਸ ਸੈਂਟਰ ਦੇ ਅਚਾਨਕ ਬੰਦ ਹੋਣ ਦਾ ਸਿੱਧਾ ਨਤੀਜਾ ਹੈ। Ontario ਸਾਇੰਸ ਸੈਂਟਰ ਦੇ ਵਿੱਚ ਛਾਂਟੀ ਸ਼ੁਰੂ ਹੋ ਗਈ ਹੈ। Ontario Public Service Employees Union ਦਾ ਕਹਿਣਾ ਹੈ ਕਿ ਅਗਲੇ ਕੁਝ ਦਿਨਾਂ ਵਿੱਚ 50 ਤੋਂ ਵੱਧ ਫੂਡ ਸਰਵਿਸ ਕਰਮਚਾਰੀਆਂ ਨੂੰ ਕੱਢਿਆ ਜਾਵੇਗਾ। ਯੂਨੀਅਨ ਦਾ ਕਹਿਣਾ ਹੈ ਕਿ ਕਰਮਚਾਰੀ ਲੇਵੀ ਕੈਨੇਡਾ ਨਾਮਕ ਬਾਹਰੀ ਠੇਕੇਦਾਰ ਦੇ ਵੱਲੋਂ ਤੈਨਾਤ ਨੇ। ਸੂਬੇ ਨੇ ਪਿਛਲੇ ਸ਼ੁੱਕਰਵਾਰ ਦੁਪਹਿਰ ਨੂੰ ਅਚਾਨਕ ਸਾਇੰਸ ਸੈਂਟਰ ਨੂੰ ਬੰਦ ਕਰਨ ਦਾ ਐਲਾਨ ਕੀਤਾ ਸੀ।
ਇਨਫਰਾਸਟ੍ਰਕਚਰ Ontario ਦਾ ਕਹਿਣਾ ਹੈ ਕਿ ਛੱਤ ਦੇ ਕੁਝ ਹਿੱਸਿਆਂ ਵਿੱਚ ਢਾਂਚੇ ਦੀਆਂ ਸਮੱਸਿਆਵਾਂ ਸਨ, ਜਿਸ ਕਾਰਨ ਇਮਾਰਤ ਨੂੰ ਲੋਕਾਂ ਦੇ ਲਈ ਅਚਾਨਕ ਬੰਦ ਕਰਨਾ ਪਿਆ। ਇਮਾਰਤ ਨੂੰ ਬੰਦ ਕਰਨ ਦੇ ਨਾਲ ਸਥਾਨਕ ਨਿਵਾਸੀਆਂ, ਵਿਗਿਆਨੀਆਂ ਅਤੇ ਪ੍ਰੇਮੀਆਂ ਅਤੇ ਇਮਾਰਤ ਨੂੰ ਡਿਜ਼ਾਈਨ ਕਰਨ ਵਾਲੇ ਆਰਕੀਟੈਕਚਰਲ ਫਰਮ ਦੇ ਵਿੱਚ ਵੀ ਕਾਫੀ ਨਾਰਾਜ਼ਗੀ ਪਾਈ ਜਾ ਰਹੀ ਹੈ। ਯੂਨੀਅਨ ਦੇ ਪ੍ਰਧਾਨ ਜੇਪੀ ਹਾਰਨਿਕ ਨੇ ਕਿਹਾ ਕਿ ਇਹ ਸਰਕਾਰ ਸਪਸ਼ਟ ਰੂਪ ਦੇ ਨਾਲ ਇਸ ਖੂਬਸੂਰਤ ਇਤਿਹਾਸਿਕ ਇਮਾਰਤ ਨੂੰ ਬੰਦ ਕਰਨ ਦੇ ਬਹਾਨੇ ਲੱਭ ਰਹੀ ਹੈ, ਪਰ ਉਹਨਾਂ ਨੇ ਇਸ ਗੱਲ ਉੱਤੇ ਧਿਆਨ ਨਹੀਂ ਦਿੱਤਾ ਕਿ Ontario ਦੇ ਵਿੱਚ ਕਿੰਨੇ ਲੋਕ ਸਾਇੰਸ ਸੈਂਟਰ ਨੂੰ ਪਸੰਦ ਕਰਦੇ ਨੇ ਅਤੇ ਚਾਹੁੰਦੇ ਹਨ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਸੂਬੇ ਨੇ ਪਹਿਲਾਂ ਐਲਾਨ ਕੀਤਾ ਸੀ ਕਿ ਵਿਗਿਆਨ ਕੇਂਦਰ ਨੂੰ ਨਵੇਂ Ontario ਪਲੇਸ ਦੇ ਵਿੱਚ ਤਬਦੀਲ ਕੀਤਾ ਜਾਵੇਗਾ, ਜੋ ਨਿਰਮਾਣ ਦੇ ਸ਼ੁਰੂਆਤੀ ਪੜਾਅ ਦੇ ਵਿੱਚ ਹੈ, ਜਿੱਥੇ ਇੱਕ ਵੱਡਾ ਸਪਾ, ਮੁੜ ਸੁਰਜੀਤ ਕੀਤੇ ਸੰਗੀਤ ਸਮਾਰੋਹ ਸਥਾਨ ਅਤੇ ਇੱਕ ਨਵੇਂ ਮਰੀਨਾ ਦੇ ਨਾਲ ਜੁੜ ਜਾਵੇਗਾ।
Ontario ਦੇ ਸਪੈਸ਼ਲ ਇਨਵੈਸਟੀਗੇਸ਼ਨ ਪੁਲਿਸ ਦੀ ਯੂਨਿਟ ਨੇ Ottawa ਪੁਲਿਸ ਦੇ ਇੱਕ ਸਾਬਕਾ ਡਿਪਟੀ ਚੀਫ ਤੇ ਇੱਕ ਇੰਸਪੈਕਟਰ ਹੋਣ ਦੌਰਾਨ ਵਾਪਰੀ ਇੱਕ ਘਟਨਾ ਦੇ ਲਈ ਜਿਨਸੀ ਸ਼ੋਸ਼ਣ ਦੇ ਦੋਸ਼ ਲਗਾਏ ਨੇ। ਜਸਵਾਲ ਨੇ 2022 ਦੇ ਵਿੱਚ ਜਿਨਸੀ ਸ਼ੋਸ਼ਣ ਦੇ ਦੋਸ਼ਾਂ ਦੇ ਚਲਦਿਆਂ ਅਸਤੀਫਾ ਦੇ ਦਿੱਤਾ ਸੀ, ਜਿਸ ਦੇ ਚਲਦਿਆਂ ਪੁਲਿਸ ਨੇ ਅੱਜ ਕਿਹਾ ਕਿ ਜਸਵਾਲ ਨੂੰ ਅੱਜ SIU ਨੇ ਗ੍ਰਿਫਤਾਰ ਕੀਤਾ ਅਤੇ ਬਾਅਦ ਦੇ ਵਿੱਚ ਔਰਤ ਦੇ ਨਾਲ ਗੱਲ ਨਾ ਕਰਨ ਤੇ ਔਰਤ ਦੇ 100 ਮੀਟਰ ਦੇ ਦਾਇਰੇ ਦੇ ਵਿੱਚ ਨਾ ਆਉਣ, ਹਥਿਆਰ ਨਾ ਰੱਖਣ, ਕ੍ਰੋਸਬੋ, ਪਾਬੰਦੀਸ਼ੁਦਾ ਹਥਿਆਰ, ਪਾਬੰਦੀਸ਼ੁਦਾ ਡਿਵਾਈਸਾਂ, ਗੋਲਾ ਬਰੂਦ ਜਾਂ ਵਿਸਫੋਟਕ ਪਦਾਰਥ ਦੇ ਨਾਲ-ਨਾਲ ਜੋ ਕੋਈ ਵੀ ਅਜਿਹਾ ਪਦਾਰਥ ਹੈ ਉਸ ਨੂੰ ਸਮਰਪਣ ਕਰਨ ਦੇ ਨਾਲ ਹੋਰਨਾਂ ਸ਼ਰਤਾਂ ਤੇ ਰਿਹਾ ਕੀਤਾ ਗਿਆ ਹੈ।
Ottawa ਪੁਲਿਸ ਫੋਰਸ ਦੇ ਸਾਬਕਾ ਡਿਪਟੀ ਚੀਫ ਉੱਤੇ ਇੱਕ ਦਹਾਕੇ ਤੋਂ ਵੱਧ ਸਮਾਂ ਪਹਿਲਾਂ ਇੱਕ ਔਰਤ ਦਾ ਜਿਨਸੀ ਸ਼ੋਸ਼ਣ ਕਰਨ ਦਾ ਦੋਸ਼ ਲਗਾਇਆ ਗਿਆ ਹੈ। Ontario ਦੇ ਪੁਲਿਸ ਨਿਗਰਾਨ ਨੇ ਮੰਗਲਵਾਰ ਨੂੰ ਕਿਹਾ ਕਿ ਸਪੈਸ਼ਲ ਇਨਵੈਸਟੀਗੇਸ਼ਨ ਯੂਨਿਟ ਨੇ ਕਿਹਾ ਕਿ ਜਦੋਂ 2011 ਦੇ ਵਿੱਚ ਕਥਿਤ ਹਮਲਾ ਹੋਇਆ ਸੀ ਤਾਂ ਉਦੈ ਜਸਵਾਲ ਇੱਕ ਪੁਲਿਸ ਇੰਸਪੈਕਟਰ ਸੀ। ਉਸ ਨੂੰ ਮੰਗਲਵਾਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਕਈ ਸ਼ਰਤਾਂ ਉੱਤੇ ਹੁਣ ਰਿਹਾ ਕੀਤਾ ਗਿਆ ਹੈ, ਜਿਸ ਦੇ ਵਿੱਚ ਔਰਤ ਦੇ ਨਾਲ ਗੱਲਬਾਤ ਨਾ ਕਰਨਾ ਅਤੇ ਕੋਈ ਹਥਿਆਰ ਨਾ ਰੱਖਣਾ ਸ਼ਾਮਲ ਹੈ। SIU ਨੇ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਕਿਹਾ ਹੈ ਕਿ ਇਹ ਮਾਮਲਾ ਅਦਾਲਤ ਦੇ ਸਾਹਮਣੇ ਆਇਆ ਅਤੇ ਦੋਸ਼ੀ ਦੇ ਨਿਰਪੱਖ ਮੁਕੱਦਮੇ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ SIU ਜਾਂਚ ਉੱਤੇ ਹੋਰ ਟਿੱਪਣੀ ਨਹੀਂ ਕਰੇਗਾ। ਵਾਚਡੌਗ ਨੇ ਅੱਗੇ ਲਿਖਿਆ ਕਿ ਜਸਵਾਲ ਦੇ ਵਕੀਲ ਐਰੀ ਗੋਲਡਕਿਨ ਨੇ ਕਿਹਾ ਕਿ ਉਸ ਦਾ ਮੁਵੱਕਿਲ ਪੂਰੀ ਤਰ੍ਹਾਂ ਅਤੇ ਜ਼ੋਰਦਾਰ ਢੰਗ ਦੇ ਨਾਲ ਆਪਣਾ ਬਚਾਅ ਕਰੇਗਾ, ਜਿਸ ਨੂੰ ਉਸਨੇ ਝੂਠ ਦੋਸ਼ ਕਿਹਾ ਸੀ। ਗੋਲਡਕਿਨ ਨੇ ਇੱਕ ਬਿਆਨ ਦੇ ਵਿੱਚ ਆ ਵੀ ਲਿਖਿਆ ਕਿ Ontario ਦੀ ਵਿਸ਼ੇਸ਼ ਜਾਂਚ ਯੂਨਿਟ ਨੇ 15 ਮਹੀਨਿਆਂ ਦੀ ਦੇਰੀ ਤੋਂ ਬਾਅਦ ਅਤੇ ਵਕੀਲ ਦੁਆਰਾ ਅਪਡੇਟ ਕਰਨ ਦੇ ਲਈ ਕਈ ਬੇਨਤੀਆਂ ਦੇ ਬਾਵਜੂਦ ਸ਼੍ਰੀ ਜਸਵਾਲ ਨੂੰ ਇੱਕ ਇਲਜ਼ਾਮ ਦੇ ਨਾਲ ਚਾਰਜ ਕਰਨ ਦੀ ਚੋਣ ਕੀਤੀ ਹੈ, ਜੋ ਮੌਕਾਪ੍ਰਸਤ ਅਤੇ ਤੱਥਾਂ ਤੋਂ ਅਸੰਭਵ ਹੈ। SIU ਕੋਲ ਇਨ੍ਹਾਂ ਦੋਸ਼ਾਂ ਦਾ ਸਮਰਥਨ ਕਰਨ ਦੇ ਲਈ ਕੋਈ ਉਦੇਸ਼ ਸਬੂਤ ਨਹੀਂ ਹੈ। SIU ਨੇ ਕਿਹਾ ਕਿ ਉਸਨੇ ਮਾਰਚ 2023 ਦੇ ਵਿੱਚ Ottawa ਪੁਲਿਸ ਦੁਆਰਾ ਜਸਵਾਲ ਵਿਰੁੱਧ ਦੋਸ਼ਾਂ ਬਾਰੇ ਸੂਚਿਤ ਕਰਨ ਤੋਂ ਬਾਅਦ ਆਪਣੀ ਜਾਂਚ ਸ਼ੁਰੂ ਕੀਤੀ।
Ottawa police ਨੇ ਮੰਗਲਵਾਰ ਨੂੰ ਇੱਕ ਸੰਖੇਪ ਬਿਆਨ ਜਾਰੀ ਕਰਦਿਆਂ ਕਿਹਾ ਕਿ ਜਸਵਾਲ ਨੇ 2022 ਵਿੱਚ ਫੋਰਸ ਤੋਂ ਅਸਤੀਫਾ ਦੇ ਦਿੱਤਾ ਸੀ। Ottawa ਪੁਲਿਸ ਸੇਵਾ ਕਮਿਊਨਿਟੀ ਅਤੇ ਸਾਡੇ ਮੈਂਬਰਾਂ ਉੱਤੇ ਪ੍ਰਭਾਵ ਨੂੰ ਧਿਆਨ ਦੇ ਵਿੱਚ ਰੱਖਦੀ ਹੈ। ਇਸ ਨੇ ਲਿਖਿਆ ਕਿ ਇਸ ਕੇਸ ਤੋਂ ਪ੍ਰਭਾਵਿਤ ਕਿਸੇ ਵੀ ਵਿਅਕਤੀ ਨੂੰ ਖੇਤਰ 'ਚ ਉਪਲਬਧ ਸੇਵਾਵਾਂ ਤੋਂ ਸਹਾਇਤਾ ਲੈਣ ਦੇ ਲਈ ਉਤਸ਼ਾਹਿਤ ਕੀਤਾ ਹੈ। ਗੋਲਡਕਿਨ ਨੇ ਅੱਗੇ ਕਿਹਾ ਕਿ ਉਹ ਜਸਵਾਲ ਦੇ ਲਈ ਜਲਦੀ ਤੋਂ ਜਲਦੀ ਮੁਕੱਦਮੇ ਦੀ ਮੰਗ ਕਰਨਗੇ, ਜੋ 18 ਜੁਲਾਈ ਨੂੰ Ottawa ਦੇ ਅਦਾਲਤ ਵਿੱਚ ਪੇਸ਼ ਹੋਣ ਵਾਲਾ ਹੈ, ਤੇ ਜਨਤਾ ਇੱਕ ਵਾਰ ਜਦੋਂ ਉਹ ਸੁਣਦੇ ਹਨ ਤਾਂ ਅਸਲ ਵਿੱਚ ਕੋਈ ਵੀ ਦੋਸ਼ ਲਗਾਇਆ ਜਾ ਰਿਹਾ ਹੈ ਤਾਂ ਉਹ ਹੈਰਾਨ ਹੋ ਜਾਣਗੇ ਕਿ ਇਹਨਾਂ ਝੂਠੇ ਦੋਸ਼ਾਂ ਨੂੰ SIU ਦੇ ਡਾਇਰੈਕਟਰ ਦੀ ਪ੍ਰਵਾਨਗੀ ਨੂੰ ਮੋਹਰ ਮਿਲੀ ਹੈ। ਇਸ ਦੇ ਨਾਲ ਹੀ Ontario ਸਿਵਲੀਅਨ ਪੁਲਿਸ ਕਮਿਸ਼ਨਰ ਦੁਆਰਾ ਦਾਇਰ ਟ੍ਰਿਬਿਊਨਲ ਦਸਤਾਵੇਜ਼ ਦਰਸਾਉਂਦੇ ਨੇ ਕਿ ਜਸਵਾਲ ਨੂੰ ਪੁਲਿਸ ਸਰਵਿਸਿਜ਼ ਐਕਟ ਦੇ ਤਹਿਤ ਕਥਿਤ ਦੁਰਵਿਵਹਾਰ ਦੇ ਕਈ ਮਾਮਲਿਆਂ ਦਾ ਸਾਹਮਣਾ ਕਰਨਾ ਪਿਆ ਹੈ। ਪਰ ਫਿਰ ਵੀ ਫਰਵਰੀ 2022 ਦੇ ਵਿੱਚ ਪੁਲਿਸਿੰਗ ਛੱਡਣ ਤੋਂ ਬਾਅਦ ਇਹ ਦੋਸ਼ ਵਾਪਸ ਲੈ ਲਏ ਗਏ ਸਨ। ਕੰਮ ਵਾਲੀ ਥਾਂ ਉੱਤੇ ਜਿਨਸੀ ਸ਼ੋਸ਼ਣ ਦੇ ਦੋਸ਼ਾਂ ਦੇ ਨਾਲ ਸੰਬੰਧਿਤ ਬੇਇੱਜ਼ਤੀ ਅਤੇ ਬਦਨਾਮ ਵਿਵਹਾਰ ਸਮੇਤ ਇਹਨਾਂ ਵਿੱਚੋਂ 6 ਦੋਸ਼ Ottawa ਪੁਲਿਸ ਫੋਰਸ ਦੇ ਨਾਲ ਉਸ ਦੇ ਸਮੇਂ ਤੋਂ ਪੈਦਾ ਹੋਏ ਸਨ। ਹੋਰ ਦੇ ਡਰਹਮ ਰੀਜਨਲ ਪੁਲਿਸ ਸਰਵਿਸ ਦੇ ਡਿਪਟੀ ਚੀਫ ਦੇ ਰੂਪ ਵਿੱਚ ਉਸ ਦੀ ਭੂਮਿਕਾ ਦੇ ਨਾਲ ਸੰਬੰਧਿਤ ਨੇ, ਇੱਕ ਅਹੁਦਾ ਜੋ ਉਸਨੇ 2018 ਦੇ ਵਿੱਚ Ottawa ਵਾਪਸ ਆਉਣ ਤੋਂ ਪਹਿਲਾਂ 2 ਸਾਲ ਦੇ ਲਈ ਰੱਖਿਆ ਹੋਇਆ ਸੀ।
ਬੀਤੇ ਹਫ਼ਤੇ CDK global ਉੱਤੇ ਸਾਈਬਰ ਅਟੈਕ ਹੋਣ ਤੋਂ ਬਾਅਦ CDK ਦੇ ਕੰਮਕਾਰ ਉੱਤੇ ਡੂੰਘਾ ਪ੍ਰਭਾਵ ਪਿਆ। ਹਾਲਾਂਕਿ ਹਮਲਾ ਹੋਣ ਤੋਂ ਬਾਅਦ ਕੰਪਨੀ ਨੇ ਆਪਣੇ ਸਾਰੇ ਸਿਸਟਮਾਂ ਨੂੰ ਪ੍ਰਕਿਰਤਾਤਮਕ ਤੌਰ ਉੱਤੇ ਬੰਦ ਕਰ ਦਿੱਤਾ ਸੀ। ਇਹ ਸਾਈਬਰ ਅਟੈਕ ਇੰਨਾ ਪਾਵਰਫੁਲ ਸੀ ਕਿ ਇਸ ਦੇ ਨਾਲ 15,000 ਡੀਲਰਸ਼ਿਪ ਇਸ ਅਟੈਕ ਦੇ ਨਾਲ ਪ੍ਰਭਾਵਿਤ ਹੋਏ ਸਨ।
ਦੱਸ ਦਈਏ ਕਿ CDK ਨੂੰ ਆਟੋ ਵਿਕਰੀ ਉਦਯੋਗ ਦੇ ਵਿੱਚ ਇੱਕ ਪ੍ਰਮੁੱਖ ਖਿਡਾਰੀ ਮੰਨਿਆ ਜਾਂਦਾ ਹੈ ਅਤੇ ਡੀਲਰਾਂ ਨੂੰ ਸਾਫਟਵੇਅਰ ਪ੍ਰਦਾਨ ਕਰਦਾ ਹੈ ਜੋ ਵਾਹਨਾਂ ਦੀ ਵਿਕਰੀ ਦੀ ਸਹੂਲਤ ਦੇ ਨਾਲ-ਨਾਲ ਵਿੱਤ, ਬੀਮਾ ਅਤੇ ਮੁਰੰਮਤ ਵਰਗੇ ਕਾਰਜਾਂ ਦੇ ਵਿੱਚ ਵੀ ਮਦਦ ਕਰਦੇ ਨੇ। ਕੰਪਨੀ ਨੇ ਕਿਹਾ ਕਿ ਹਮਲਿਆਂ ਕਾਰਨ ਇੱਕ ਆਊਟੇਜ ਹੋਇਆ ਜੋ ਅਜੇ ਵੀ ਇਸ ਦੇ ਸੰਚਾਲਨ ਨੂੰ ਪ੍ਰਭਾਵਿਤ ਕਰ ਰਿਹਾ ਹੈ। ਕੈਨੇਡੀਅਨ ਆਟੋਮੋਬਾਈਲ ਡੀਲਰਸ ਐਸੋਸੀਏਸ਼ਨ ਦੇ ਪ੍ਰਧਾਨ ਅਤੇ CEO team ਰੀਅਰਸ ਨੇ ਇੱਕ ਇੰਟਰਵਿਊ ਦੌਰਾਨ ਕਿਹਾ ਕਿ CDK ਦੁਆਰਾ ਆਊਟੇਜ ਨੇ ਕੈਨੇਡਾ ਦੇ ਵਿੱਚ ਸੈਂਕੜੇ ਡੀਲਰਸ਼ਿਪ ਨੂੰ ਪ੍ਰਭਾਵਿਤ ਕੀਤਾ ਹੈ, ਪਰ ਉਹਨਾਂ ਦੇ ਵੱਲੋਂ ਕੈਨੇਡਾ ਭਰ ਦੇ ਵਿੱਚ ਸੈਂਕੜੇ ਡੀਲਰਸ਼ਿਪਾਂ ਬਾਰੇ ਗੱਲ ਕੀਤੀ ਜਾ ਰਹੀ ਹੈ ਜੋ ਬ੍ਰਾਂਡ ਉਹਨਾਂ ਦੇ ਨਾਲ ਜੁੜੇ ਹੋਏ ਨੇ। ਬੀਤੇ ਦਿਨੀ ਫੋਰਡ ਨੇ ਸਥਾਨਕ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪੁਸ਼ਟੀ ਕੀਤੀ ਕਿ CDK outage ਨੇ ਇਸ ਦੇ ਕੁਝ ਲੀਡਰਾਂ ਨੂੰ ਪ੍ਰਭਾਵਿਤ ਕੀਤਾ ਹੈ, ਪਰ ਫਿਰ ਵੀ ਵਿਕਰੀ ਕਾਰਜ ਜਾਰੀ ਨੇ। ਤੇ ਅਮਰੀਕਾ ਵਿੱਚ ਅਸਬਰੀ ਆਟੋਮੋਟਿਵ ਗਰੁੱਪ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਇਹ ਵੀ ਹਮਲੇ ਦੇ ਨਾਲ ਪ੍ਰਭਾਵਿਤ ਹੋਇਆ ਹੈ, ਜਿਸ ਨਾਲ ਵਿਕਰੀ, ਸੇਵਾ ਅਤੇ ਵਸਤੂ ਸੂਚੀ ਪ੍ਰਭਾਵਿਤ ਹੋਈ ਹੈ। ਬਾਲਟੀਮੋਰ ਦੇ ਵਿੱਚ ਪਲਾਜ਼ਾ ਫੋਰਡ ਦੇ ਜਨਰਲ ਮੈਨੇਜਰ ਕੋਟੀ ਵਾਸ ਲਿਓਟਾ ਵਰਗੇ ਕੁਝ ਲੋਕਾਂ ਦੇ ਲਈ CDK ਪ੍ਰਣਾਲੀਆਂ ਤੋਂ ਬਿਨਾਂ ਕੰਮ ਕਰਨ ਨੇ ਕਾਗਜ਼ੀ ਕਾਰਵਾਈ ਨੂੰ ਬਣਾਉਣ ਦੇ ਲਈ ਛੱਡ ਦਿੱਤਾ ਹੈ। ਦੂਜੇ ਸਾਈਬਰ ਹਮਲੇ ਤੋਂ ਬਾਅਦ ਉਸਨੇ ਕਿਹਾ ਕਿ ਕੰਪਨੀ ਨੇ ਉਦੋਂ ਤੱਕ ਕਾਰੋਬਾਰ ਬੰਦ ਕਰਨ ਦਾ ਫੈਸਲਾ ਕੀਤਾ ਹੈ ਜਦ ਤੱਕ ਸਿਸਟਮ ਬੈਕਅਪ ਅਤੇ ਚੱਲ ਨਹੀਂ ਜਾਂਦਾ। ਇਹ ਸਾਡੇ ਲਈ ਪਹਿਲਾ ਹੈ, ਇਸ ਦੇ ਨਾਲ ਹੀ ਇਸ ਲਈ ਇਹ ਅਣਜਾਣ ਖੇਤਰ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਇਹ ਅਜੇ ਪਤਾ ਨਹੀਂ ਹੈ ਕਿ ਆਊਟੇਜ ਦਾ ਪ੍ਰਭਾਵ ਕਿੰਨਾ ਸਮਾਂ ਰਹੇਗਾ। ਪੂਰੀ ਬਹਾਲੀ ਦੇ ਲਈ ਕੋਈ ਵੀ ਮਿਤੀ ਨਹੀਂ ਹੈ। ਫਿਰ ਵੀ ਕੁਝ ਸਾਈਬਰ ਸੁਰੱਖਿਆ ਮਾਹਰਾਂ ਨੇ ਸਾਵਧਾਨ ਰਹਿਣ ਨੂੰ ਕਿਹਾ ਅਤੇ ਨਾਲ ਹੀ ਜੁੜੇ ਖਪਤਕਾਰਾਂ ਨੂੰ ਇਹ ਮੰਨਣਾ ਚਾਹੀਦਾ ਹੈ ਕਿ ਉਹਨਾਂ ਦੇ ਡੇਟਾ ਦੀ ਉਲੰਘਣਾ ਕੀਤੀ ਗਈ ਹੈ ਅਤੇ ਕ੍ਰੈਡਿਟ ਦੀ ਨਿਗਰਾਨੀ ਕਰਨ ਉੱਤੇ ਮੁਹਿੰਮਾਂ ਤੋਂ ਸੁਚੇਤ ਰਹਿਣ ਦੇ ਲਈ ਵੀ ਗੱਲ ਆਖੀ ਹੈ। ਇਸ ਦੇ ਨਾਲ ਹੀ ਰੀਅਸ ਨੇ ਕਿਹਾ ਕਿ ਵਧੇਰੇ ਪਰਦਾਫਾਸ਼ ਦੇ ਲਈ CDK ਦਬਾਅ ਪਾਵੇਗਾ ਅਤੇ ਜੋ ਕੋਈ ਗਾਹਕ ਡੇਟਾ ਸਾਈਬਰ ਅਟੈਕ ਤੋਂ ਪ੍ਰਭਾਵਿਤ ਹੋਇਆ ਹੈ। ਉਹਨਾਂ ਅੱਗੇ ਕਿਹਾ ਕਿ ਇਸ ਦੇ ਮੈਂਬਰਾਂ ਨੂੰ ਜੋ ਪ੍ਰਾਪਤ ਹੋਇਆ ਉਸ ਦੇ ਆਧਾਰ ਉੱਤੇ ਬਹਾਲੀ ਇੱਕ ਦਿਨ ਦੀ ਗੱਲ ਹੋਣ ਦੀ ਸੰਭਾਵਨਾ ਹੈ। ਫਿਰ ਵੀ ਉਹਨਾਂ ਨੇ ਕਿਹਾ ਕਿ ਇੱਕ ਵਾਰ ਅਜਿਹਾ ਹੋ ਜਾਣ ਉੱਤੇ ਪ੍ਰਭਾਵਿਤ ਡੀਲਰਸ਼ਿਪਾਂ ਦੇ ਲਈ ਅਜੇ ਵੀ ਲੰਬਾ ਸਮਾਂ ਲੱਗੇਗਾ। ਉਹ ਸਾਰੀਆਂ ਚੀਜ਼ਾਂ ਜੋ ਵਰਤਮਾਨ ਦੇ ਵਿੱਚ ਦੂਜੇ ਤਰੀਕਿਆਂ ਦੇ ਨਾਲ ਕਰ ਰਹੇ ਨੇ, ਕਲਮ ਅਤੇ ਕਾਗਜ਼, ਹੋਰ ਪ੍ਰਣਾਲੀਆਂ ਆਦਿ, ਇਸ ਨੂੰ ਫਿਰ ਉਹਨਾਂ ਦੇ ਕੇਂਦਰੀ ਪ੍ਰਣਾਲੀਆਂ ਦੇ ਵਿੱਚ ਵਾਪਸ ਪਾਉਣ ਦੀ ਜ਼ਰੂਰਤ ਹੋਵੇਗੀ ਅਤੇ ਫਿਰ ਉਹਨਾਂ ਦੀ ਅਸਲੀਅਤ ਦੇ ਨਾਲ ਮੇਲ ਖਾਣਗੀਆਂ। ਇਸ ਲਈ ਕੁਝ ਸਮੇਂ ਦੇ ਲਈ ਇਸ ਲੜੀ ਥੋੜ੍ਹਾ ਜਿਹਾ ਹੈਂਗਓਵਰ ਹੋਣ ਵਾਲੀ ਹੈ।
BC ਦੀਆਂ ਸੂਬਾਈ ਚੋਣਾਂ ਦੇ ਵਿੱਚ 4 ਮਹੀਨਿਆਂ ਤੋਂ ਵੀ ਘੱਟ ਸਮੇਂ ਦੇ ਵਿੱਚ BC NDP ਸਰਕਾਰ ਸਰੀ ਸ਼ਹਿਰ ਦੇ ਵਿੱਚ ਆਪਣੀਆਂ ਪਹਿਲਕਦਮੀਆਂ ਨੂੰ ਅੱਗੇ ਵਧਾ ਰਹੀ ਹੈ। ਮੰਗਲਵਾਰ ਨੂੰ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਸਿਹਤ ਮੰਤਰੀ ਐਡਰੀਅਨ ਡਿਕਸ ਨੇ ਕਿਹਾ ਕਿ ਵਸਨੀਕਾਂ ਦੀਆਂ ਸਿਹਤ ਸੰਭਾਲ ਲੋੜਾਂ ਨੂੰ ਪੂਰਾ ਕਰਨ ਦੇ ਲਈ 30 ਪੁਆਇੰਟ ਯੋਜਨਾ ਦੇ ਹਰ ਕਦਮ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ।
BC ਦੀਆਂ ਸੂਬਾਈ ਚੋਣਾਂ ਦੇ ਵਿੱਚ 4 ਮਹੀਨੇ ਤੋਂ ਵੀ ਘੱਟ ਸਮੇਂ ਦੇ ਵਿੱਚ BC NDP ਸਰਕਾਰ ਸਰੀ ਦੇ ਸ਼ਹਿਰ ਦੇ ਵਿੱਚ ਆਪਣੀਆਂ ਪਹਿਲਕਦਮੀਆਂ ਤੋਂ ਅੱਗੇ ਵਧਾ ਰਹੀ ਹੈ ਅਤੇ 30 ਪੁਆਇੰਟ ਯੋਜਨਾ ਦੇ ਹਰ ਕਦਮ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਇੱਕ ਹਸਪਤਾਲ ਦਾ ਮੁੱਲ ਕੀ ਹੁੰਦਾ ਹੈ, ਇਸ ਉੱਤੇ ਬੋਲਦੇ ਹੋਏ ਡਿਕਸ ਨੇ ਕਿਹਾ ਕਿ ਸਰੀ ਮੈਮੋਰੀਅਲ ਹਸਪਤਾਲ ਦੇ ਵਿੱਚ ਸਾਰੇ ਵਿਭਾਗਾਂ ਦੇ ਵਿੱਚ 293 ਨਵੀਆਂ ਅਸਾਮੀਆਂ ਸ਼ਾਮਲ ਕੀਤੀਆਂ ਗਈਆਂ ਨੇ। ਅੱਗੇ ਉਹਨਾਂ ਕਿਹਾ ਕਿ ਇਸ ਵਿੱਚ 27 ਵਿੱਚੋਂ 23 ਨਵੀਆਂ ਪੀਡੀਆਟ੍ਰਿਕ ਐਮਰਜੈਂਸੀ ਅਸਾਮੀਆਂ ਸ਼ਾਮਲ ਹਨ ਜੋ ਭਰੀਆਂ ਗਈਆਂ ਨੇ ਅਤੇ ਨਾਲ ਹੀ ਸਰੀ ਮੈਮੋਰੀਅਲ ਹਸਪਤਾਲ ਦੇ ਵਿੱਚ ਐਸੋਸੀਏਟ ਫਿਜ਼ੀਸ਼ੀਅਨ ਅਹੁਦਿਆਂ ਦੇ ਲਈ 21 ਨਵੇਂ ਰੈਜ਼ੀਡੈਂਟ ਕਲੀਨਿਕ ਐਸੋਸੀਏਟਸ ਨੂੰ ਨਿਯੁਕਤ ਕੀਤਾ ਗਿਆ ਅਤੇ 11 ਵਾਧੂ ਪੇਸ਼ਕਸ਼ਾਂ ਮੇਜ਼ ਉੱਤੇ ਵੀ ਪਈਆਂ ਨੇ। ਇਸ ਦੀ ਵਧੇਰੇ ਜਾਣਕਾਰੀ ਦਿੰਦੇ ਹੋਏ ਡਿਕਸ ਨੇ ਕਿਹਾ ਕਿ ਜਨਵਰੀ 2023 ਤੋਂ ਅੰਦਾਜ਼ੇ ਵਜੋਂ 5 ਨਵੇਂ ਨਰਸ ਪ੍ਰੈਕਟੀਸ਼ਨਰ ਭਰਤੀ ਕੀਤੇ ਗਏ ਨੇ ਅਤੇ ਅੰਦਰੂਨੀ ਦਵਾਈਆਂ ਅਤੇ ਥੋਰੇਸਿਕ ਅਤੇ ਜਨਰਲ ਸਰਜਰੀਆਂ ਦਾ ਸਮਰਥਨ ਕਰਦੇ ਨੇ। ਫਰੇਜ਼ਰ ਹੈਲਥ ਨੇ ਸਰੀ ਮੈਮੋਰੀਅਲ ਹਸਪਤਾਲ ਦੇ ਵਿੱਚ ਕੁੱਲ ਮਿਲਾ ਕੇ 88 ਅੰਤਰਰਾਸ਼ਟਰੀ ਪੱਧਰ ਉੱਤੇ ਪੜ੍ਹੀਆਂ ਲਿਖੀਆਂ ਨਰਸਾਂ ਅਤੇ 71 ਅੰਤਰਰਾਸ਼ਟਰੀ ਪੱਧਰ ਉੱਤੇ ਪੜ੍ਹੇ ਲਿਖੇ ਡਾਕਟਰਾਂ ਨੂੰ ਨਿਯੁਕਤ ਕੀਤਾ ਹੈ। ਡਿਕਸ ਦਾ ਕਹਿਣਾ ਹੈ ਕਿ ਇੰਟਰਨਿਸਟਾਂ ਦੇ ਨਾਲ-ਨਾਲ ਨਵੇਂ ਨਰਸਿੰਗ ਗ੍ਰੈਜੂਏਟ ਵੀ ਰੱਖੇ ਗਏ ਨੇ। ਉਹਨਾਂ ਕਿਹਾ ਕਿ ਸੂਬੇ ਵੱਲੋਂ ਸਰੀ ਵਿੱਚ ਸਿਹਤ ਸੰਭਾਲ ਦੇ ਲਈ ਐਲਾਨੀਆਂ ਗਈਆਂ 30 ਕਾਰਵਾਈਆਂ ਦੇ ਵਿੱਚੋਂ 14 ਮੁਕੰਮਲ ਹੋ ਚੁੱਕੀਆਂ ਨੇ ਅਤੇ 16 ਬਾਕੀ ਪ੍ਰਕਿਰਿਆਵਾਂ ਜਾਰੀ ਨੇ।
ਇਸ ਦੇ ਨਾਲ ਉਹਨਾਂ ਕਿਹਾ ਕਿ ਮੁਕੰਮਲ ਹੋਏ ਪ੍ਰੋਜੈਕਟਾਂ ਦੇ ਵਿੱਚ ਸਰੀ ਮੈਮੋਰੀਅਲ ਹਸਪਤਾਲ ਫੈਮਿਲੀ ਬਰਥਿੰਗ ਯੂਨਿਟ ਦੀ ਮੁਰੰਮਤ, ਨਿਸ਼ਾਨਾ ਅੰਤਰਰਾਸ਼ਟਰੀ ਭਾਰਤੀ ਅਤੇ ਕਮਜ਼ੋਰ ਮਰੀਜ਼ਾਂ ਦੇ ਲਈ ਟ੍ਰਾਂਜੀਸ਼ਨ ਬੈੱਡਾਂ ਤੱਕ ਪਹੁੰਚ ਵਧਾਉਣਾ ਵੀ ਸ਼ਾਮਲ ਹੈ। ਬਾਕੀ ਬਚੇ ਪ੍ਰੋਜੈਕਟਾਂ ਦੇ ਵਿੱਚ ਡਾਇਗਨੋਸਟਿਕ ਸੇਵਾਵਾਂ ਤੱਕ ਵਧਾਉਣ ਦੇ ਅਤੇ ਸਮਰੱਥਾ ਨੂੰ ਵਧਾਉਣ ਦੇ ਲਈ ਮੌਜੂਦਾ ਆਪਰੇਟਿੰਗ ਰੂਮਾਂ ਦੇ ਵਿੱਚ ਮੁਰੰਮਤ ਕਰਨ ਲਈ ਕਾਰਡੀਅਕ ਸਮਰੱਥਾਵਾਂ ਵਾਲਾ ਇੱਕ ਨਵਾਂ MRI ਅਤੇ CT scanner ਸ਼ਾਮਲ ਕਰਨਾ ਵੀ ਹੈ। ਉਹਨਾਂ ਕਿਹਾ ਕਿ ਇਹ ਅਪਡੇਟ ਉਸੇ ਦਿਨ ਆਇਆ ਜਦੋਂ ਇਹ ਘੋਸ਼ਣਾ ਕੀਤੀ ਗਈ ਸੀ ਕਿ ਸਰੀ ਦੇ ਵਿੱਚ ਹੋਰ ਪ੍ਰੀਫੈਬਰਿਕੇਟਿਡ ਕਲਾਸਰੂਮ ਸਪਰੇ ਆਏ ਸਨ, ਜਿਸ ਦੇ ਵਿੱਚ ਓਲਡ ਯੇਲ ਰੋਡ ਐਲੀਮੈਂਟਰੀ ਦੇ ਵਿੱਚ 17 ਕਲਾਸਰੂਮ, ਲੈਟੀਮਰ ਰੋਡ ਐਲੀਮੈਂਟਰੀ ਵਿੱਚ 6 ਕਲਾਸਰੂਮ ਅਤੇ ਵਿਲੀਅਮ ਵਾਟਸਨ ਐਲੀਮੈਂਟਰੀ ਦੇ ਵਿੱਚ 12 ਕਲਾਸਰੂਮ ਸ਼ਾਮਲ ਸਨ। ਨਵੇਂ ਕਲਾਸਰੂਮਾਂ ਦੇ 2025 ਦੇ ਪਤਝੜ ਵਿੱਚ ਤਿਆਰ ਹੋਣ ਦੀ ਉਮੀਦ ਹੈ। ਸਰੀ ਵਿੱਚ ਪਰਿਵਾਰਾਂ ਕੋਲ ਸਕੂਲਾਂ ਦਾ ਤੇਜ਼ੀ ਨਾਲ ਵਿਸਤਾਰ ਕਰਨ ਦੀ ਸਰਕਾਰ ਦੀ ਯੋਜਨਾ ਦੇ ਹਿੱਸੇ ਵਜੋਂ ਉਹਨਾਂ ਦੇ ਭਾਈਚਾਰੇ ਦੇ ਵਿੱਚ 875 ਹੋਰ ਵਿਦਿਆਰਥੀ ਸਥਾਨ ਹੋਣਗੇ। ਅਤੇ ਸਰੀ BC ਦਾ ਸਭ ਤੋਂ ਤੇਜ਼ੀ ਦੇ ਨਾਲ ਵਿਕਾਸ ਕਰਨ ਵਾਲਾ ਸ਼ਹਿਰ ਹੈ ਅਤੇ ਅਕਤੂਬਰ ਦੇ ਵਿੱਚ ਹੋਣ ਵਾਲੀਆਂ ਅਗਲੀਆਂ ਸੂਬਾਈ ਚੋਣਾਂ ਵਿੱਚ ਪ੍ਰਮੁੱਖ ਸਵਾਰੀਆਂ ਰੱਖਦਾ ਹੈ।
ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਅੱਜ ਦੀਆਂ ਅਹਿਮ ਸੁਰਖੀਆਂ ਤੇ।
ਕੈਨੇਡਾ ਦੀ ਮਹਿੰਗਾਈ 'ਚ ਮੁੜ ਹੋਇਆ ਵਾਧਾ, ਕਰਿਆਨੇ ਦੀਆਂ ਕੀਮਤਾਂ ਉੱਤੇ ਪਿਆ ਭਾਰੀ ਅਸਰ। ਡੈਨੀਅਲ ਸਮਿਥ ਨੇ ਟਰੂਡੋ ਨੂੰ ਲਿਖਿਆ ਪੱਤਰ, ਅਲਬਰਟਾ ਫੈਡਰਲ ਡੈਂਟਲ ਪਲਾਨ ਤੋਂ ਹੋਵੇਗਾ ਬਾਹਰ। Ontario ਸਾਇੰਸ ਸੈਂਟਰ ਨੇ ਵਰਕਰਾਂ ਨੂੰ ਦਿੱਤਾ ਵੱਡਾ ਝਟਕਾ। Ontario ਸਾਇੰਸ ਸੈਂਟਰ 50 ਤੋਂ ਵੱਧ ਕਰਮਚਾਰੀਆਂ ਦੀ ਕਰੇਗਾ ਛਾਂਟੀ। Ottawa ਦੇ ਸਾਬਕਾ ਡਿਪਟੀ ਪੁਲਿਸ ਮੁਖੀ ਉੱਤੇ ਜਿਨਸੀ ਸ਼ੋਸ਼ਣ ਦੇ ਦੋਸ਼, ਉਦੈ ਜਸਵਾਲ ਉੱਤੇ ਲੱਗੇ ਇੱਕ ਔਰਤ ਦੇ ਨਾਲ ਜਿਨਸੀ ਸ਼ੋਸ਼ਣ ਕਰਨ ਦੇ ਦੋਸ਼।
Canada news bulletin 'ਚ ਫਿਲਹਾਲ ਇੰਨਾ ਹੀ। ਜਲਦ ਮਿਲਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।